Wait, wait, wait. ਇੱਕ minute sir. Wait, wait, wait. ਇੱਕ ਮਿੰਟ ਵੇਟ ਸਰ।
ਅਸੀਂ ਚੱਲ ਜੀਏ ਫਿਰ, ਤੁਸੀਂ ਕਰ ਲਿਆ ਕਰੋ।
ਇਹੀ ਕਰਨੀ।
ਲਓ ਸਰ, ਲਓ, ਲਓ ਸਰ। ਹਾਂਜੀ ਸਾਹਿਬ।
ਸਾਰੇ ਜਾਣਦੇ ਹੋ, 5 ਤਾਰੀਖ ਨੂੰ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਦੋ ਗਰੁੱਪਸ ਦੇ ਵਿੱਚ ਪਤੰਗਬਾਜ਼ੀ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ ਤੇ ਬਾਅਦ ਚ ਅਨਫੋਰਚੂਨੇਟਲੀ ਇੱਕ ਯੰਗ ਮੁੰਡਾ ਸੀ ਹਰਮਨਜੀਤ ਸਿੰਘ, 23 ਸਾਲਾਂ ਦਾ, ਉਹਦੀ ਇੱਕ ਅਨਫੋਰਚੂਨੇਟ ਡੈਥ ਹੋਈ ਸੀ। ਸੋ ਉਸ ਕੇਸ 'ਚ ਜਿਹੜੀ ਮੇਰੀ ਇਹ ਸਾਡੀ ਟੀਮ ਇੱਥੇ ਬੈਠੀ ਹੈ, ਉਹਨਾਂ ਨੇ ਇੱਕ ਬਹੁਤ ਚੰਗਾ ਕੰਮ ਕੀਤਾ and under the directions of our worthy CP Amritsar Gurpreet Bhullar sir, ਉਹਨਾਂ ਦੀ ਡਾਇਰੈਕਸ਼ਨਸ ਹੇਠ ACP East Gurinderbir Singh, SHO B Division Sukhbir, CIA incharge 3 Binderjit ਤੇ ਇਹਨਾਂ ਦੀ ਜਿਹੜੇ ਸਾਰੇ ਸਾਡੇ ਮੁਲਾਜ਼ਮ ਹੈ, ਉਹਨਾਂ ਨੇ ਦਿਨ ਰਾਤ ਇਹਦੇ ਵਿੱਚ ਕੰਮ ਕੀਤਾ and in less than 12 hours not only did we identify the perpetrators, ਜਿਹੜੇ ਪਹਿਲੇ ਬਿਲਕੁਲ ਇੱਕ ਬਲਾਈਂਡ ਕੇਸ ਸੀ, ਉਹਨਾਂ ਨੂੰ ਆਈਡੈਂਟੀਫਾਈ ਵੀ ਕੀਤਾ ਤੇ ਬਹੁਤ ਹੀ ਟੈਕਨੀਕਲ ਤਰੀਕੇ ਨਾਲ ਤੇ ਮੁਸਤੈਦੀ ਦਿਖਾਉਂਦੇ ਹੋਏ ਉਨ ਬੰਦਿਆਂ ਦੀ ਜਿਹੜੀ ਪਹਿਚਾਣ ਕਰਨ ਤੋਂ ਬਾਅਦ ਉਹਨਾਂ ਤੇ ਰੇਡਾਂ ਕੀਤੀਆਂ ਤੇ ਉਹਨਾਂ ਨੂੰ ਚੇਜ਼ ਕਰਦੇ ਹੋਏ ਆਪਾਂ ਲੁਧਿਆਣੇ ਤੱਕ ਪਹੁੰਚੇ ਤੇ ਇੱਕ ਜੁਆਇੰਟ ਆਪਰੇਸ਼ਨ 'ਚ and with a lot of cooperation of Ludhiana Police, ਆਪਾਂ ਸਾਰਿਆਂ ਨੇ ਉੱਥੋਂ ਇਹ ਤਿੰਨ ਜਿਹੜੇ ਮੇਨ ਅਕਿਊਜ਼ਡ ਨੇ, ਉਹਨਾਂ ਨੂੰ ਉੱਥੋਂ ਅਰੈਸਟ ਕੀਤਾ।
ਮਾਮਲਾ ਇਹ ਕੋਈ ਰੰਜਿਸ਼ ਦਾ ਮੈਮ ਲੱਗਦਾ ਕਿ ਕੋਈ ਅਚਾਨਕ ਹੋਇਆ ਝਗੜੇ?
ਜੀ, ਇਹਦੇ ਵਿੱਚ ਜੀ ਜਿਹੜੀ FIR number register ਹੋਈ, ਉਹ FIR number 17 dated 5/2/2024 under section 302, 307, 427, 148, 149 IPC and 25, 27 Arms Act register ਹੋਇਆ ਸੀ ਬੀ ਡਿਵੀਜ਼ਨ 'ਚ। ਜਿੱਦਾਂ ਹੀ ਸਾਨੂੰ information I, all the senior officers rushed to the spot. ਮੈਂ ਬਹੁਤ ਸਾਰੇ ਤੁਹਾਡੇ ਵਿੱਚੋਂ ਵੀ ਉੱਥੇ ਸਾਡੇ ਫਰੈਂਡਸ, ਮੀਡੀਆ ਕਲੀਗਸ ਉੱਥੇ ਸੀਗੇ ਐਂਡ you could ਸੀ ਕਿ ਇਸ ਕੇਸ ਨੂੰ ਆਪਾਂ ਕਿੰਨਾ ਸੀਰੀਅਸਲੀ ਲਿਆ ਐਂਡ ਰਾਤੋਂ ਰਾਤ ਟੀਮਸ ਬਣਾ ਕੇ ਵੱਖ-ਵੱਖ ਟੀਮਾਂ ਇਹਦੇ ਵਿੱਚ at least 5 to 7 teams, they worked the entire night. ਜੀ, ਮਾਮਲਾ ਜਿਹੜਾ ਹੈ ਉਹ ਇੱਕ ਸਿੰਪਲ ਇੱਕ ਇਨਸੀਡੈਂਟ ਹੋਇਆ ਸੀ ਕਿ ਇਹਨਾਂ ਦੀ ਆਪਸ 'ਚ ਲੜਾਈ ਝਗੜਾ ਹੋਇਆ ਸੀ ਪਤੰਗ ਉਡਾਉਣ ਨੂੰ ਲੈ ਕੇ, ਵਿਚ then ਐਸਕੇਲੇਟਡ ਐਂਡ ਉਹਦੇ ਵਿੱਚ ਫਿਰ ਇੱਕ ਗਰੁੱਪ ਵੱਲੋਂ ਗੋਲੀ ਚਲਾਈ ਗਈ ਮਾਰ ਦੇਣ ਦੀ ਨੀਅਤ ਨਾਲ।
ਤਾਂ ਮੈਡਮ, ਟੋਟਲ ਕਿੰਨੇ ਜਣੇ ਉੱਥੇ ਪਹੁੰਚਦੇ ਨੇ, ਕਿੰਨੇ ਜਣੇ ਉੱਪਰ ਮਾਮਲਾ ਦਰਜ ਕੀਤਾ ਗਿਆ ਜੀ?
ਫੈਮਿਲੀ ਦੇ ਸਟੇਟਮੈਂਟਸ ਦੇ ਅਨੁਸਾਰ ਉਹਨਾਂ ਨੇ ਜਿਸ ਜਿਸ ਬੰਦਿਆਂ ਦੇ ਖਿਲਾਫ ਉਹਨਾਂ ਨੇ FIR register ਕਰਾਣੀ ਸੀ, We registered the FIR and ਉਹਦੇ ਵਿੱਚੋਂ ਤਿੰਨ ਬੰਦੇ ਜਿਹੜੇ ਹੈਗੇ, ਆਦਿੱਤਿਆ ਬੇਦੀ ਔਰ ਜੁਗਰਾਜ ਸਿੰਘ ਔਰ ਸ਼ਮਸ਼ੇਰ ਸ਼ੇਰਾ, they have already been arrested. ਇਹਦੇ ਵਿੱਚ ਇੱਕ ਬਾਈ ਨੇਮ ਅਕਿਊਜ਼ਡ ਹੈ ਪਰਮਿੰਦਰ ਬੇਦੀ, ਉਹਦੀ ਵੀ ਆਪਾਂ ਤਲਾਸ਼ ਕਰ ਰਹੇ ਨੇ ਤੇ ਬਹੁਤ ਛੇਤੀ ਆਪਾਂ ਉਹਨੂੰ ਵੀ ਫੜ ਲਾਂਗੇ।
ਪੁਰਾਣਾ ਕੋਈ
ਸੀਸੀਟੀਵੀ ਦੇ ਵਿੱਚ ਬਹੁਤ ਜ਼ਿਆਦਾ ਨੌਜਵਾਨ ਦਿਖਾਈ ਦੇ ਰਹੇ ਨੇ, ਸੀਸੀਟੀਵੀ ਜਿਹੜੀ ਸਾਹਮਣੇ ਆਈ ਹੈ ਜੀ।
देखिए, all the accused, they have been identified. We have identified 8 to 10 more people in this case, but due to investigation reasons and obvious reasons ਮੈਂ ਉਹਨਾਂ ਦੇ ਡਿਟੇਲਸ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ ਹਾਂ।
ਕੋਈ ਪੁਰਾਣਾ ਰਿਕਾਰਡ ਇਹਨਾਂ ਦਾ?
ਮੈਮ, ਇਹਨਾਂ ਦੇ ਪੁਰਾਣਾ ਕ੍ਰਿਮੀਨਲ ਰਿਕਾਰਡ ਕਿਸ ਤਰ੍ਹਾਂ ਦਾ ਹੈ ਇਹਨਾਂ ਦਾ?
ਯੈਸ, ਜਿਹੜੇ ਇਹ ਜੁਗਰਾਜ ਸਿੰਘ ਹੈ, ਇਹਦੀ ਉਮਰ 26 ਸਾਲ ਹੈ ਤੇ ਇਹ ਤੇ ਪਹਿਲਾਂ ਵੀ ਇੱਕ FIR number 313 dated 30/10/23, 323 24 B division ਥਾਣੇ ਰਜਿਸਟਰਡ ਹੈ। ਆਦਿੱਤਿਆ ਬੇਦੀ, ਇਹ ਤੇ ਵੀ ਇਹੀ ਪਰਚਾ ਰਜਿਸਟਰਡ ਹੈ। So as you can see ਕਿ ਇਹ ਸਾਰੇ ਜਿਹੜੇ ਬੰਦੇ ਹੈ, ਇਹਨਾਂ ਦਾ ਇੱਕ ਪ੍ਰੀਵੀਅਸ ਕ੍ਰਿਮੀਨਲ ਬੈਕਗ੍ਰਾਉਂਡ ਰਿਕਾਰਡ ਸੀ ਐਂਡ ਇਸ ਕੇਸ 'ਚ I would specially commend my team ਕਿ ਇਹਨਾਂ ਨੇ ਬਹੁਤ ਮਿਹਨਤ ਕੀਤੀ ਐਂਡ ਜਿਹੜੀ ਜੋ ਹੈ ਦਿਨ ਰਾਤ ਜੋ ਆਪਾਂ ਕੰਮ ਕੀਤਾ ਹੈ। Along with the same thing, I would like to media ਰਾਹੀਂ ਮੈਂ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਉਹਨੂੰ ਵੀ ਮੈਂ ਇਹ ਅਪੀਲ ਕਰਨਾ ਚਾਹੂੰਗੀ ਕਿ ਆਪਾਂ ਇੱਕ ਜਿਹੜੀ ਇੱਕ ਸਹੀ ਡਾਇਰੈਕਸ਼ਨ ਹੈ, ਉਹ 'ਚ ਆਪਣੀ ਐਨਰਜੀਜ਼ ਨੂੰ ਲਾਈਏ। ਆਪਾਂ ਜਿਹੜੇ ਪੁੱਠੇ ਪਾਸੇ ਆ, ਉਸ ਪਾਸੇ ਆਪਾਂ ਨਾ ਜਾਈਏ ਤੇ ਪੈਰੈਂਟਸ ਨੂੰ ਵੀ ਮੈਂ ਇਹ ਕਹਾਂਗੀ ਕਿ ਇੱਕ ਵਾਰ ਆਪਾਂ ਦੇਖ ਲਈਏ ਕਿ ਵੀ ਸਾਡੇ ਬੱਚੇ ਜਿਹੜੇ ਹੈਗੇ, ਉਹਨਾਂ ਦੀ ਕੀ ਕੰਪਨੀ ਹੈ, ਕਿਸ ਤਰ੍ਹਾਂ ਦੇ ਬੰਦਿਆਂ ਨਾਲ ਉਹ ਤੁਰਦੇ ਫਿਰਦੇ ਨੇ, ਸੋ that ਇੱਕ ਮੋਨੀਟਰਿੰਗ ਰਹੇ ਉਹਨਾਂ ਦੇ ਸਾਰਿਆਂ ਤੇ।
ਜਿਹੜੀ ਪਿਸਤੌਲ ਦਾ ਇਹਨਾਂ ਨੇ ਇਸਤੇਮਾਲ ਕੀਤਾ ਹੈ, ਉਹ ਪਿਸਤੌਲ ਕਿਹੜੀ ਸੀ?
ਵਰਕਿੰਗ ਔਨ it, ਬਹੁਤ ਛੇਤੀ ਆਪਾਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ।
ਪੁਰਾਣੇ ਮਾਮਲੇ ਜਿਨ੍ਹਾਂ ਦੀ ਕੋਈ ਕਨਵਿਕਸ਼ਨ ਸਾਬਤ ਹੋ ਪਈ ਹੁਣ ਤੱਕ ਜਿਹੜੇ ਮਾਮਲੇ?
ਦੇਖੀਏ ਜੀ, ਇਹ ਜਿਹੜਾ ਪਰਚਾ ਹੈ, ਇਹ ਐਜ਼ you can see ਇਹ ਐਂਡ ਆਫ ਅਕਤੂਬਰ ਰਜਿਸਟਰ ਹੋਇਆ ਹੈ ਤੇ ਇਹਦਾ ਜਿਹੜੇ ਡਿਟੇਲਸ ਹੈ, ਉਹ ਫਿਰ ਮੈਨੂੰ ਦੇਖਣੇ ਪੈਣਗੇ।
ਇਹਨਾਂ ਦੀ ਉਮਰ ਤੇ ਪੇਸ਼ਾ ਕੀ ਜੀ ਇਹਨਾਂ ਦਾ?
ਜੀ, ਇਹਨਾਂ ਦੀ ਉਮਰ ਜੀ, Jugraj Singh is 26 years old, Aditya Bedi 20 ਸਾਲ, ਸ਼ਮਸ਼ੇਰ ਸਿੰਘ ਸ਼ੇਰਾ ਉਹ 47 ਸਾਲਾਂ ਦਾ ਹੈ।
ਮੈਡਮ, ਕੀ ਕੰਮ ਕਰਦੇ ਆ?
ਜਿਨ੍ਹਾਂ ਦੇ ਨਾਲ ਗੋਲੀ ਚੱਲੀ ਸੀ, ਉਹ ਹਥਿਆਰ ਬਰਾਮਦ ਹੋਏ?
ਉਹ ਆਪਾਂ ਕਰਦੇ ਪਏ ਜੀ। ਐਜ਼ I said ਕਿ ਜਿਹੜੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹ 'ਚ ਬਹੁਤ ਸਵਿਫਟ ਐਕਸ਼ਨ ਕਰਦੇ ਹੋਏ ਬਾਈ ਨੇਮ ਜਿਹੜੇ ਮੇਨ ਅਕਿਊਜ਼ਡ ਫੈਮਿਲੀ ਨੇ ਸਾਨੂੰ ਦੱਸੇ ਸੀ, ਉਹਨਾਂ ਨੂੰ ਆਪਾਂ 12 ਘੰਟਿਆਂ 'ਚ ਅਰੈਸਟ ਕਰ ਲਿਆ and I wanted to bring it to media's notice and share it with you. Ongoing investigation ਹੈ। ਇਸ ਤੋਂ ਬਾਅਦ ਵੀ ਹਲੇ, as I said, other accused have been identified, we'll catch them as well.
Ma'am, ਕੋਈ ਪੁਰਾਣਾ ਇਹਨਾਂ ਦੇ ਜਿਹੜਾ ਸ਼ਿਕਾਇਤਾਂ ਚੱਲ ਰਹੀਆਂ ਸੀ ਥਾਣੇ ਦੇ ਵਿੱਚ ਝਗੜੇ ਨੂੰ ਲੈ ਕੇ, ਕਾਫੀ ਸਮੇਂ ਤੋਂ ਇਹਨਾਂ ਦੀ ਆਪਸੀ ਰੰਜਿਸ਼ ਸੀ, ਉਦੋਂ ਪੁਲਿਸ ਨੇ ਕੁਇਕਲੀ ਐਕਸ਼ਨ ਜੇ ਲਿਆ ਹੁੰਦਾ ਤੇ ਐ ਕਤਲ ਨਾ ਹੋ ਪਾਉਂਦਾ ਕੋਈ
ਕੰਮ ਕੀ ਕਰਦੇ ਤਿੰਨੇ ਜਾਣੇ ਆ?
ਦੇਖੀਏ ਜੀ, ਇਹਦੇ ਵਿੱਚ ਪੁਲਿਸ ਨੇ ਕੁਇਕ ਐਕਸ਼ਨ ਲਿਆ ਹੈ ਤੇ ਐਜ਼ I said ਕਿ ਇਹਨਾਂ ਤੇ ਬੀ ਡਿਵੀਜ਼ਨ ਥਾਣੇ 'ਚ ਆਲਰੇਡੀ ਪਰਚਾ ਰਜਿਸਟਰ ਹੋਇਆ ਹੈ, ਸਖਤ ਧਾਰਾਵਾਂ 'ਚ ਰਜਿਸਟਰ ਹੋਇਆ ਹੈ ਜੀ।
ਉਦੋਂ ਅਰੈਸਟ ਪਈ ਸੀ ਇਹਨਾਂ ਦੀ?
ਇਹ ਕੀ ਕੰਮ ਕੀ ਕਰਦੇ ਨੇ ਤਿੰਨੇ ਜਾਣੇ ਵਿਅਕਤੀ?
ਜੀ? ਇਹ ਜਗਰਾਜ ਸਿੰਘ, ਇਹ ਪੇਪਰ ਫੈਕਟਰੀ ਦਿੱਲੀ ਵਿਖੇ ਕੰਮ ਕਰਦਾ ਹੈ। ਆਦਿੱਤਿਆ ਬੇਦੀ ਜਿਮ ਟ੍ਰੇਨਰ ਹੈ। ਸ਼ਮਸ਼ੇਰ ਸਿੰਘ ਗੋਲਗੱਪਿਆਂ ਦੀ ਰੇਹੜੀ ਲਾਉਂਦਾ ਹੈ।
ਮੈਮ, ਲੁਧਿਆਣਾ ਵਿੱਚ ਕਿਹੜੀ ਜਗ੍ਹਾ ਤੇ ਛਿਪੇ ਹੋਏ ਸੀਗੇ ਬੰਦੇ?
ਲੁਧਿਆਣੇ ਜੀ ਐਗਜ਼ੈਕਟ ਡਿਟੇਲਸ ਤੇ ਮੈਂ ਨਹੀਂ ਦੱਸਾਂਗੀ, ਉਹ ਔਨ ਪੇਪਰ ਜਿਹੜੇ ਹੈਗੇ, it's a matter of investigation, but yes, ਉਧਰੋਂ ਹੀ ਅਰੈਸਟ ਹੋਇਆ ਹੈ ਤੇ ਉਧਰ ਦੀ ਟੀਮ ਦੇ ਕੋਆਪਰੇਸ਼ਨ ਨਾਲ ਉਹਨਾਂ ਨੇ ਸਾਨੂੰ ਕੋਆਪਰੇਟ ਕੀਤਾ। We were chasing them, so they helped us a lot.
ਪੁਰਾਣਾ ਮੈਮ, ਜਿਹੜਾ ਇਸੇ ਥਾਣੇ 'ਚ ਮਾਮਲਾ ਦਰਜ ਸੀ, ਉਹਦੇ 'ਚ ਅਰੈਸਟ ਪਈ ਸੀ ਇਹਨਾਂ ਦੀ?
ਕੀਤਾ ਗਿਆ।
ਅਰੈਸਟ ਇਹਦੀ ਪਈ ਹੋਈ।
ਮੈਡਮ, ਜਿੱਥੋਂ ਇਹਨਾਂ ਦੇ
ਕੋਈ ਇਹਨਾਂ ਦੇ
ਹਾਂਜੀ, ਇਹ ਰਿਮਾਂਡ ਤੇ ਨੇ।
ਮੈਡਮ, ਕਿੰਨੇ ਦਿਨ ਦੀ ਰਿਮਾਂਡ ਤੇ ਨੇ?
ਇੱਕ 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 ਕਰਕੇ।
ਬੈਕਵਰਡ ਫਾਰਵਰਡ ਲਿੰਕ ਕੋਈ ਕ੍ਰਿਮੀਨਲ ਰਿਕਾਰਡ?
ਜੀ, backward forward, as I said, 10 people, close to 10 people have been identified. We are working on it ਜੀ। ਹਾਂਜੀ, ਦੱਸੋ ਜੀ।
ਇਸ ਦੇ ਵਿੱਚ ਹੋਰ ਵੀ ਜਿਹੜੇ ਮੁੰਡੇ ਜਾਂ ਕੋਈ ਨੌਜਵਾਨ ਨੇ, ਉਹ ਹੋਣ ਦੀ ਸ਼ੰਕਾ ਹੈਗੀ ਹੈ ਕਿ ਹੋਰ ਹੋ ਸਕਦੇ ਆ?
ਰਿਮਾਂਡ ਕਿੰਨੇ?
ਹਾਂਜੀ, 10 ਬੰਦੇ ਹੋਰ ਆਪਾਂ ਕਰ ਰਹੇ ਹਾਂ ਆਇਡੈਂਟੀਫਾਈ।
ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ?
2 ਦਿਨਾਂ ਦਾ ਰਿਮਾਂਡ ਹੈ ਜੀ, and we'll definitely give good results in this. ਇਹਦੇ ਵਿੱਚ ਇੱਕ ਹੋਰ ਮੈਂ ਅੱਗੇ ਤੁਹਾਨੂੰ ਕੰਟੀਨਿਊਏਸ਼ਨ ਚ ਦੱਸਣਾ ਚਾਹਾਂਗੀ ਕਿ ਪਿਛਲੇ 10 ਦਿਨਾਂ ਤੋਂ ਦੇ ਵਿੱਚ ਜ਼ੋਨ 3 ਦੀ ਜਿਹੜੀ ਕੁਝ ਅਚੀਵਮੈਂਟਸ ਹੈਗੀ, since the time I have taken charge as ADCP Zone 3, a total of 81 accused ਵੱਖ-ਵੱਖ ਮਾਮਲਿਆਂ ਵਿੱਚ, ਜਿਵੇਂ ਕਿ ਤੁਸੀਂ ਇਹ ਦੱਸ ਰਹੇ ਸੀ ਕਿ ਜੀ ਇਹਨਾਂ ਤੇ ਪਹਿਲੇ ਕੀ ਪਰਚਾ ਹੋਇਆ, ਇਹ ਜਿੰਨੀ ਵੀ ਇਹ ਮੁੰਡੀਰ ਤੁਰੀ ਫਿਰਦੀ ਹੈ, ਉਹਨਾਂ ਜਿਹੜੇ ਵੀ ਮਾੜੇ ਬੰਦੇ ਆ, ਉਹਨਾਂ ਨੂੰ ਫੜ ਕੇ ਆਪਾਂ ਅੰਦਰ ਦੇ ਰਹੇ ਨੇ। ਐਂਡ ਆਊਟ ਆਫ ਦਿਸ 44, 44 ਬੰਦੇ ਆ ਜਿਨ੍ਹਾਂ ਤੇ ਪ੍ਰੀਵੈਂਟਿਵ ਐਕਸ਼ਨ ਹੋਇਆ ਹੈ, ਤਿੰਨ ਪੀਓਜ਼ ਅਰੈਸਟ ਹੋਏ ਹੈ, ਪੰਜ ਜਿਹੜੇ ਐਨਡੀਪੀਐਸ ਦੇ ਦੋਸ਼ੀ ਅਰੈਸਟ ਹੋਏ ਹੈ ਤੇ ਇਹਦੇ 'ਚ ਪੰਜ ਪਰਚੇ ਵੀ ਰਜਿਸਟਰ ਕੀਏ ਹੈ, ਜਿਹਦੇ 'ਚ 162 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸ ਤੋਂ ਇਲਾਵਾ ਜਿਹੜੇ 29 ਅਕਿਊਜ਼ਡ ਨੇ, as you were asking me ਕਿ ਵੈਦਰ ਇਸ ਕੇਸ 'ਚ ਬੰਦੇ ਦੀ ਅਰੈਸਟ ਹੋਈ ਹੈ ਜਾਂ ਨਹੀਂ, ਇੱਦਾਂ ਦੇ ਸਾਰੇ ਪੁਰਾਣੇ ਕੇਸਿਸ ਆਪਾਂ ਕਢਾਏ ਹੈ ਤੇ 29 ਅਕਿਊਜ਼ਡ ਆਪਾਂ already in just 7 to 8 days हमने अरेस्ट करके हमने उन्हें जेल भेजा है। So 81 such people have already been arrested. A sustained drive is being carried on in Zone 3 and we will not tolerate any nefarious designs of such people.
ਠੀਕ ਹੈ ਜੀ, ਓਕੇ।